N R I T V ਨਾਲ ਜੁੜਿਓ ਤੁਸੀਂ। ਵੱਡੀ ਖਬਰ ਹਰਿਆਣਾ ਪੰਥਕ ਸਿਆਸਤ ਨਾਲ ਜੁੜੀ ਹੋਈ ਹੈ। ਤਾਂ ਹਰਿਆਣਾ ਦੀ ਪੰਥਕ ਸਿਆਸਤ 'ਚ ਵੱਡਾ ਧਮਾਕਾ ਹੋਇਆ। ਤਾਂ ਬੀਤੇ ਦਿਨੇ ਜਿੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ ਦਾ ਜਿਹੜਾ ਨਤੀਜਾ ਸਾਹਮਣੇ ਆਇਆ, ਉਸ ਤੋਂ ਕੁਝ ਸਮੇਂ ਬਾਅਦ ਹੀ ਅਸਤੀਫਾ ਵੀ ਸਾਹਮਣੇ ਆ ਚੁੱਕਿਆ। ਤਾਂ ਜਗਦੀਸ਼ ਸਿੰਘ ਝੀਂਡਾ ਵੱਲੋਂ ਜੋ ਵੱਡੀ ਜਿੱਤ ਹੈ ਦਰਜ ਕੀਤੀ ਸੀ, ਤਾਂ ਉਹਨਾਂ ਨੇ ਨਾਲ ਦੀ ਨਾਲ ਅਸਤੀਫਾ ਵੀ ਦੇ ਦਿੱਤਾ ਹੈ। ਤਾਂ ਦੱਸ ਦਈਏ ਕਿ ਅਸੰਧ ਸੀਟ ਤੋਂ ਚੋਣ ਲੜਨ ਵਾਲੇ ਜਗਦੀਸ਼ ਸਿੰਘ ਝੀਂਡਾ ਵੱਲੋਂ ਚੋਣ ਜਿੱਤਣ ਤੋਂ ਕੁਝ ਸਮੇਂ ਬਾਅਦ ਹੀ ਅਸਤੀਫਾ ਦੇ ਦਿੱਤਾ ਹੈ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਸ ਚੋਣ ਵਿੱਚ ਜ਼ਿਆਦਾਤਰ ਆਜ਼ਾਦ ਉਮੀਦਵਾਰ ਜਿੱਤੇ ਨੇ ਅਤੇ ਪਾਰਟੀ ਨੂੰ ਜ਼ਿਆਦਾ ਬਹੁਮਤ ਨਹੀਂ ਦਿਵਾਉਣ ਦੇ ਚੱਲਦਿਆਂ ਜਿਹੜਾ ਵੱਡਾ ਫੈਸਲਾ ਜਗਦੀਸ਼ ਸਿੰਘ ਝੀਂਡਾ ਨੇ ਲਿਆ ਅਤੇ ਆਪਣਾ ਅਸਤੀਫਾ ਦੇ ਦਿੱਤਾ ਹੈ। ਦੱਸ ਦਈਏ ਕਿ ਜੋ ਬੀਤੇ ਦਿਨ ਹੀ ਨਤੀਜੇ ਸਾਹਮਣੇ ਆਏ ਨੇ, ਤਾਂ ਉਸ ਵਿੱਚ ਅਸੰਧ ਸੀਟ ਤੋਂ ਕਰੀਬ ਉੱਨੀ ਸੌ ਵੋਟਾਂ ਨਾਲ ਜਗਦੀਸ਼ ਸਿੰਘ ਝੀਂਡਾ ਜਿੱਤੇ ਸਨ ਅਤੇ ਉਹਨਾਂ ਨੇ ਅਚਾਨਕ ਅੱਜ ਜਿਹੜਾ ਅਸਤੀਫਾ ਦੇ ਦਿੱਤਾ ਹੈ ਅਤੇ ਉਹਨਾਂ ਨੇ ਪਾਰਟੀ ਦੀ ਹਾਰ ਦੀ ਜ਼ਿੰਮੇਵਾਰੀ ਲਈ ਹੈ। ਤਾਂ ਜ਼ਿੰਮੇਵਾਰੀ ਲੈਂਦਿਆਂ ਅਸਤੀਫਾ ਦਿੱਤਾ ਹੈ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਗਿਆਰਾਂ ਸਾਲ ਬਾਅਦ ਚੋਣਾਂ ਹੋਈਆਂ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਪਰ ਇਸ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਵੀ ਪਾਰਟੀ ਨੂੰ ਬਹੁਮਤ ਨਹੀਂ ਮਿਲਿਆ। ਤਾਂ ਹੁਣ ਬਹੁਮਤ ਦੇ ਚੱਲਦਿਆਂ ਬਹੁਤ ਭਗਦੌੜ ਜਿਹੜੀ ਆ ਮੱਚੀ ਹੋਈ ਆ ਕਿ ਕੌਣ ਪ੍ਰਧਾਨ ਬਣਾਏਗਾ, ਕਿਸ ਵੱਲ ਕਿਸ ਤਰੀਕੇ ਨਾਲ ਬਹੁਮਤ ਹੋਏਗਾ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਹਰਿਆਣਾ ਦੀ ਪੰਥਕ ਸਿਆਸਤ 'ਚ ਵੱਡੀ ਹਲਚਲ ਮੱਚੀ ਹੈ ਕਿ ਇੱਥੋਂ ਦੇ ਜਗਦੀਸ਼ ਸਿੰਘ ਝੀਂਡਾ ਨੇ ਅਸਤੀਫਾ ਦੇ ਦਿੱਤਾ ਹੈ। ਤਾਂ ਚੋਣ ਜਿੱਤਣ ਤੋਂ ਬਾਅਦ ਅਸਤੀਫਾ ਦਿੱਤਾ ਗਿਆ ਤੇ ਇਸ ਅਸਤੀਫੇ ਦਾ ਸਿੱਧਾ ਸਿੱਧਾ ਅਸਰ ਇਹ ਵੀ ਪਏਗਾ ਕਿ ਹੁਣ ਇੱਕ ਚੋਣ ਦੁਬਾਰਾ ਜਿਹੜੀ ਆ ਜਿਮਨੀ ਹੋਏਗੀ, ਤਾਂ ਅਸੰਧ ਤੋਂ ਮੁੜ ਤੋਂ ਜਿਮਨੀ ਚੋਣ ਹੋਏਗੀ। ਹਾਲਾਂਕਿ ਕਦੋਂ ਹੋਏਗੀ ਆਉਣ ਵਾਲਾ ਸਮਾਂ ਦੱਸੇਗਾ, ਪਰ ਕਿਤੇ ਨਾ ਕਿਤੇ ਇਸ ਅਸਤੀਫੇ ਨੇ ਜ਼ਰੂਰ ਹਲਚਲ ਪੈਦਾ ਕਰਕੇ ਰੱਖ ਦਿੱਤੀ ਹੈ। ਤਾਂ ਉੱਥੇ ਹੀ ਦੂਜੇ ਧੜੇ ਨੂੰ ਵੀ ਕਿਤੇ ਨਾ ਕਿਤੇ ਫਾਇਦਾ ਹੋਏਗਾ, ਕਿਉਂਕਿ ਇੱਕ ਮੈਂਬਰ ਹੈ ਜਿਹੜਾ ਉਹ ਝੀਂਡਾ ਦੀ ਪਾਰਟੀ ਦਾ ਘਟ ਗਿਆ। ਝੀਂਡਾ ਦੇ ਪਾਰਟੀ ਦਾ ਇੱਕ ਮੈਂਬਰ ਹੋਰ ਘਟਣ ਕਾਰਨ ਹੁਣ ਦੂਜੇ ਧੜੇ ਨੂੰ ਕਿਤੇ ਨਾ ਕਿਤੇ ਬਹੁਬਲ ਮਿਲਿਆ ਅਤੇ ਇਸੇ ਦੇ ਚੱਲਦਿਆਂ ਵੱਡੀ ਸਿਆਸਤ ਵਿੱਚ, ਪੰਥਕ ਸਿਆਸਤ 'ਚ ਵੱਡੀ ਹਲਚਲ ਪੈਦਾ ਹੋਈ ਹੈ ਕਿ ਅਸੰਧ ਸੀਟ ਤੋਂ ਕਰੀਬ ਉੱਨੀ ਸੌ ਵੋਟਾਂ ਨਾਲ ਜਿੱਤੇ ਜਗਦੀਸ਼ ਸਿੰਘ ਝੀਂਡਾ ਨੇ ਅਸਤੀਫਾ ਦੇ ਦਿੱਤਾ ਹੈ।